YouTube channel Kohinoor ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਮੈਂ ਯਾਦਵਿੰਦਰ ਸਿੰਘ ਗਿੱਲ। ਅੱਜ ਗੱਲ ਕਰਦੇ ਹਾਂ ਧਰਮ ਤਬਦੀਲੀ ਤੇ। ਸਿੱਖ ਧਰਮ ਵਿੱਚ ਤਬਦੀਲੀ ਆ ਰਹੀ ਆ। ਬਹੁਤ ਸਾਰੇ ਸਿੱਖ ਧਰਮ ਨੂੰ ਛੱਡ ਕੇ ਈਸਾਈ ਧਰਮ ਵਿੱਚ ਜਾ ਚੁੱਕੇ ਨੇ। ਧਰਮ ਕੋਈ ਵੀ ਮਾੜਾ ਨਹੀਂ ਹੁੰਦਾ, ਇਨਸਾਨੀਅਤ ਸਿਖਾਉਂਦਾ। ਗੱਲ ਇਹ ਆ ਵੀ ਸਿੱਖ ਧਰਮ ਕਿਉਂ ਛੱਡ ਰਹੇ ਨੇ? ਸੁਣਨ ਵਿੱਚ ਆਉਂਦਾ ਕਿ ਲਾਲਚ ਵਿੱਚ ਆ ਕੇ ਕਈ ਸਿੱਖ ਧਰਮ ਛੱਡ ਚੁੱਕੇ ਹਨ। ਉਹਨਾਂ ਨੂੰ ਆਫਰਾਂ ਆਉਂਦੀਆਂ ਨੇ, ਪੜ੍ਹਾਈ ਦਾ ਖਰਚਾ ਦਿੱਤਾ ਜਾਂਦਾ ਉਹਨਾਂ ਨੂੰ, ਵਿਆਹ ਸ਼ਾਦੀਆਂ 'ਤੇ ਮਦਦ ਕੀਤੀ ਜਾਂਦੀ ਹੈ, ਘਰ ਪਰਿਵਾਰ ਬਣਾਉਣ 'ਤੇ ਮਦਦ ਕੀਤੀ ਜਾਂਦੀ ਹੈ। ਚਲੋ, ਇਹ ਤਾਂ ਹੋ ਗਈਆਂ ਉਹਨਾਂ ਦੀਆਂ ਆਰਥਿਕ ਲੋੜਾਂ। ਜਿੱਥੇ ਤੱਕ ਮੇਰੀ ਸਮਝ ਆ ਬਈ ਧਰਮ ਤਬਦੀਲੀ ਦਾ ਕਾਰਨ ਸਾਡੇ ਧਰਮ ਦਾ ਪ੍ਰਚਾਰ ਨਾ ਹੋਣਾ ਹੈ। ਮੈਂ ਆਪਣੇ ਬਚਪਨ ਦੀ ਗੱਲ ਸੁਣਾਉਣਾ ਕਿ ਮੈਂ ਬੁਢਲਾਡੇ ਦਾ ਮੇਰਾ ਜਨਮ ਹੈ, ਮਾਨਸਾ ਜ਼ਿਲ੍ਹਾ, ਸ਼ਹਿਰ ਬੁਢਲਾਡਾ। ਬੁਢਲਾਡੇ ਅਸੀਂ ਜਦੋਂ ਸਕੂਲ 'ਚ ਪੜ੍ਹਦੇ ਸੀ, ਸਾਨੂੰ ਈਸਾਈ ਮਿਸ਼ਨਰੀ ਵਾਲੇ ਛੋਟੇ ਛੋਟੇ ਕਿਤਾਬਾਂ ਦੇ ਕੇ ਜਾਂਦੇ ਹੁੰਦੇ ਸੀਗੇ ਪੜ੍ਹਨ ਵਾਸਤੇ, ਜੋ ਕਿ ਯਿਸੂ ਮਸੀਹ ਦੇ ਜੀਵਨ ਨਾਲ ਸੰਬੰਧਿਤ ਹੁੰਦੀਆਂ ਸੀਗੀਆਂ। ਛੋਟੀਆਂ ਛੋਟੀਆਂ ਕਿਤਾਬਾਂ ਹੁੰਦੀਆਂ ਸੀ, ਪੜ੍ਹਨ ਨੂੰ 'ਚ ਸੌਖਾਈ ਹੁੰਦੀ ਸੀ, ਜ਼ਿਆਦਾ ਵੱਡੀਆਂ ਕਿਤਾਬਾਂ ਪੜ੍ਹਨੀਆਂ ਵੀ ਔਖੀਆਂ ਹੁੰਦੀਆਂ ਨੇ। ਔਰ ਸਫ਼ੇ ਬਹੁਤ ਵਧੀਆ ਹੁੰਦੇ ਸੀ ਉਹਨਾਂ ਦੇ, ਰੰਗੀਨ ਹੁੰਦੇ ਸੀਗੇ। ਦਿਲ ਨੂੰ ਖਿੱਚ ਪੈਂਦੀ ਸੀ ਵੀ ਇਹਨਾਂ ਨੂੰ ਪੜ੍ਹਿਆ ਜਾਵੇ। ਚਲੋ ਪੜ੍ਹਿਆ, ਅੱਜ ਬਹੁਤ ਟਾਈਮ ਹੋ ਗਿਆ ਉਹਨਾਂ ਕਿਤਾਬਾਂ ਪੜ੍ਹੀਆਂ ਨੂੰ, ਪਰ ਅੱਜ ਵੀ ਦਿਮਾਗ 'ਤੇ ਛਾਪ ਹੈਗੀ ਆ ਬਈ ਉਹਨਾਂ ਨਾਲ ਕੀ ਬੀਤਿਆ ਸੀਗਾ, ਉਹਨਾਂ ਦੀ ਜ਼ਿੰਦਗੀ ਕੀ ਸੀ। ਮੈਂ ਆਪਣੇ ਧਰਮ ਦੇ ਠੇਕੇਦਾਰਾਂ ਨੂੰ ਇਹ ਪੁੱਛਣਾ ਚਾਹੁੰਦਾ ਕਿ ਅਸੀਂ ਆਪਣੇ ਬੱਚਿਆਂ ਨੂੰ ਆਪਣੇ ਇਤਿਹਾਸ ਦੀਆਂ ਕਿਤਾਬਾਂ ਕਿਉਂ ਨਹੀਂ ਪੜ੍ਹਾ ਸਕੇ? ਇਹ ਇੱਕ ਸਵਾਲ ਆ। ਜੇ ਇਹੀ ਛੋਟੀਆਂ ਛੋਟੀਆਂ ਕਿਤਾਬਾਂ ਸਕੂਲਾਂ ਵਿੱਚ ਬੱਚਿਆਂ ਨੂੰ ਦਿੱਤੀਆਂ ਜਾਣ, ਘਰ ਘਰ ਪਹੁੰਚਾਈਆਂ ਜਾਂਦੀਆਂ, ਤੇ ਕੀ ਅੱਜ ਧਰਮ ਤਬਦੀਲੀ ਦੀ ਨੌਬਤ ਆਉਣੀ ਸੀ? ਨਹੀਂ ਆਉਣੀ ਸੀ। ਕਿਉਂਕਿ ਸਾਡਾ ਧਰਮ, ਸਾਡਾ ਵਿਰਸਾ ਇੰਨਾ ਅਮੀਰ ਆ ਕਿ ਜਦੋਂ ਵੀ ਸਾਡੀ ਨਸਲ ਨੂੰ ਪਤਾ ਲੱਗੇ ਕਿ ਕਿਹੜੀਆਂ ਕੁਰਬਾਨੀਆਂ ਨਾਲ ਅਸੀਂ ਇੱਥੇ ਪਹੁੰਚੇ ਹਾਂ, ਸਿਰ ਦੇ ਕੇ ਸਰਦਾਰੀਆਂ ਮਿਲੀਆਂ, ਤੇ ਮੈਨੂੰ ਨਹੀਂ ਲੱਗਦਾ ਵੀ ਕੋਈ ਆਪਣੇ ਧਰਮ ਨੂੰ ਛੱਡ ਕੇ ਜਾਂਦਾ, ਬਲਕਿ ਧਰਮ ਨੂੰ ਛੱਡ ਕੇ ਜਾਣ ਬਾਰੇ ਸੋਚ ਵੀ ਨਹੀਂ ਸਕਦਾ ਸੀ। ਜਦ ਸਾਨੂੰ ਪਤਾ ਲੱਗਦਾ ਬਈ ਸਾਡੇ ਪੂਰਵਜਾਂ ਨੇ ਤਾਂ ਦਿੱਲੀ ਦੇ ਤਖਤ ਨੂੰ ਵੀ ਠੋਕਰਾਂ ਮਾਰਤੀਆਂ, ਤਾਂ ਕੀ ਅਸੀਂ ਛੋਟੀਆਂ ਛੋਟੀਆਂ ਸਹੂਲਤਾਂ ਵਾਸਤੇ ਆਪਦਾ ਧਰਮ ਛੱਡਦੇ?
ਮੇਨ ਕਾਰਨ ਤਾਂ ਇਹ ਆ ਤੇ ਦੂਜਾ ਕਾਰਨ ਵਿਤਕਰਾ। ਜਿਵੇਂ ਹੁਣ ਤੁਸੀਂ ਲਾ ਲਓ, ਗੁਰਦੁਆਰਿਆਂ ਦੀਆਂ ਪ੍ਰਬੰਧਕ ਕਮੇਟੀਆਂ ਆਪਣੇ ਪਿੰਡ ਪਿੰਡ ਬਣਾਈਆਂ ਜਾਂਦੀਆਂ ਨੇ। ਵੱਡੀ ਕਮੇਟੀ ਤਾਂ ਛੱਡੋ, ਸ਼੍ਰੋਮਣੀ ਕਮੇਟੀ ਦੀ ਕੀ ਗੱਲ ਕਰਨੀ ਆ, ਪਿੰਡ ਦੇ ਗੁਰਦੁਆਰਿਆਂ ਦੀਆਂ ਕਮੇਟੀਆਂ ਦੀ ਆਪਾਂ ਗੱਲ ਕਰੀਏ, ਉੱਥੇ ਵੀ ਵਿਤਕਰਾ ਹੁੰਦਾ। ਲੋੜਵੰਦਾਂ ਦੀਆਂ ਲੋੜਾਂ ਪੂਰੀਆਂ ਕੀਤੀਆਂ ਜਾਣ ਤਾਂ ਮੈਨੂੰ ਨਹੀਂ ਲੱਗਦਾ ਵੀ ਕੋਈ ਆਪਣਾ ਧਰਮ ਛੱਡ ਕੇ ਕਿਸੇ ਹੋਰ ਪਾਸੇ ਜਾਣ ਬਾਰੇ ਸੋਚੇਗਾ। ਕੁਛ ਕੁ ਪੈਸਾ ਗੁਰਦੁਆਰੇ ਦੀ ਉਗਰਾਹੀ ਦਾ ਗਰੀਬਾਂ ਦੀ ਮਦਦ ਵਾਸਤੇ ਲਾਇਆ ਜਾਵੇ। ਬਿਮਾਰੀ ਠਮਾਰੀ ਹੁੰਦੀ ਹੈ ਹਰ ਇੱਕ ਦੇ ਘਰ, ਉਸ ਦੀ ਮਦਦ ਕੀਤੀ ਜਾਵੇ। ਤੇ ਸਿੱਖ ਫਲਸਫਾ ਜਿਹੜਾ ਆਪਣਾ ਜੋ ਇਤਿਹਾਸ ਆ, ਉਸ ਨੂੰ ਛੋਟੀਆਂ ਛੋਟੀਆਂ ਕਿਤਾਬਾਂ 'ਚ, ਜੋ ਕਿ ਪੜ੍ਹਨ ਵਿੱਚ ਵੀ ਸੌਖਾ ਰਹੇ, ਸਕੂਲਾਂ ਵਿੱਚ, ਪਿੰਡਾਂ ਸ਼ਹਿਰਾਂ ਦੇ ਘਰਾਂ ਘਰ ਵਿੱਚ ਉਹਨੂੰ ਪਹੁੰਚਾਇਆ ਜਾਵੇ, ਤਾਂ ਸਾਨੂੰ ਪਤਾ ਲੱਗੇ ਵੀ ਸਾਡਾ ਧਰਮ ਕੀ ਹੈ, ਕਿਵੇਂ ਕੁਰਬਾਨੀਆਂ ਦਿੱਤੀਆਂ, ਕਿਵੇਂ ਖੱਲਾਂ ਲਹਾਈਆਂ, ਕਿਵੇਂ ਚਰਖੜੀਆਂ 'ਤੇ ਚੜ੍ਹੇ। ਗੁਰਦੁਆਰਾ ਪ੍ਰਬੰਧਕ ਕਮੇਟੀਆਂ 'ਚ ਜੋ ਵੀ ਪ੍ਰਧਾਨ ਬਣਦਾ ਜਾਂ ਕਮੇਟੀ ਬਣਦੀ ਆ, ਉਹ ਜ਼ਿਆਦਾਤਰ, ਸਾਰੇ ਨਹੀਂ ਮੈਂ ਕਹਿੰਦਾ, ਜ਼ਿਆਦਾਤਰ ਉਹ ਆਪਣੇ ਆਪ ਨੂੰ ਗੁਰਦੁਆਰੇ ਦਾ ਮਾਲਕ ਸਮਝਣ ਲੱਗ ਜਾਂਦੇ ਆ ਵੀ ਅਸੀਂ ਪ੍ਰਧਾਨ ਬਣ ਗਏ, ਅਸੀਂ ਖਜ਼ਾਨਚੀ ਬਣ ਗਏ, ਅਸੀਂ ਗੁਰਦੁਆਰੇ ਦੇ ਮਾਲਕ ਬਣ ਗਏ। ਹਾਲਾਂਕਿ ਉਹ ਕਮੇਟੀ ਗੁਰਦੁਆਰੇ ਦੇ ਕੂਕਰ, ਕੁੱਤੇ ਜਿਹਨੂੰ ਆਪਾਂ ਕਹਿੰਦੇ ਆ, ਕੂਕਰਾਂ ਦੀ ਹੋਣੀ ਚਾਹੀਦੀ ਆ, ਜਿਸ ਵਿੱਚ ਪ੍ਰਧਾਨਗੀ ਸਿਸਟਮ ਖਤਮ ਹੋਵੇ, ਕੋਈ ਅਹੁਦਾ ਨਾ ਹੋਵੇ, ਸਿਰਫ ਗੁਰੂ ਘਰ ਦੇ ਕੂਕਰ ਹੋਣ, ਮਤਲਬ ਕਿ ਗੁਰੂ ਘਰ ਦੇ ਕੁੱਤੇ ਨਿਮਰਤਾ ਨਾਲ ਭਰੇ ਹੋਣ, ਕਿਸੇ 'ਚ ਹੰਕਾਰ ਨਾ ਹੋਵੇ। ਹੁਣ ਤਾਂ ਜੋ ਪ੍ਰਧਾਨ ਬਣ ਜਾਂਦਾ, ਹੰਕਾਰ 'ਚ ਫੁੱਲਿਆ ਫਿਰਦਾ ਵੀ ਮੈਂ ਪਤਾ ਨਹੀਂ ਕੀ ਬਣ ਗਿਆ। ਘਰ ਘਰ ਜਾਣ, ਲੋਕਾਂ ਦੀਆਂ ਸਮੱਸਿਆਵਾਂ ਸੁਣਨ, ਲੋਕਾਂ ਨੂੰ ਗੁਰਦੁਆਰਿਆਂ ਨਾਲ, ਗੁਰਬਾਣੀ ਨਾਲ ਜੋੜਨ, ਗੁਰਦੁਆਰੇ ਆਉਣ ਲਈ ਪ੍ਰੇਰਿਤ ਕਰਨ, ਗੁਰਬਾਣੀ ਸੁਣਨ ਲਈ ਪ੍ਰੇਰਿਤ ਕਰਨ, ਉਗਰਾਹੀ ਲੈਣ ਜਾਣ, ਛੋਟੇ ਤੋਂ ਛੋਟੇ ਬੰਦੇ ਕੋਲੇ ਵੀ, ਗਰੀਬ ਤੋਂ ਗਰੀਬ ਕੋਲ ਵੀ ਉਗਰਾਹੀ ਲੈਣ ਜਾਣ, ਤਾਂ ਕਿ ਉਹਨੂੰ ਮਾਣ ਹੋਵੇ ਵੀ ਹਾਂ, ਮੇਰਾ ਪੈਸਾ ਚੰਗੇ ਥਾਂ 'ਤੇ ਲੱਗ ਰਿਹਾ, ਮੇਰਾ ਸਹਿਯੋਗ ਲਿਆ ਜਾ ਰਿਹਾ ਹੈ, ਉਸ ਨੂੰ ਮਾਣ ਮਹਿਸੂਸ ਹੋਵੇ, ਹੀਣ ਭਾਵਨਾ ਨਾ ਆਵੇ ਕਿਸੇ ਦੇ ਅੰਦਰ ਵੀ। ਸੋ ਜੇ ਆਪਾਂ ਇਹ ਛੋਟੀਆਂ ਛੋਟੀਆਂ ਗੱਲਾਂ ਦਾ ਖਿਆਲ ਰੱਖਿਆ ਜਾਵੇ ਤਾਂ ਮੈਨੂੰ ਲੱਗਦਾ ਬਈ ਧਰਮ ਤਬਦੀਲੀ 'ਤੇ ਬਹੁਤ ਵੱਡੀ ਖੜੋਤ ਆ ਸਕਦੀ ਆ। ਜੇ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਹੋਰ ਕੀ ਕੀ ਕਰਨਾ ਚਾਹੀਦਾ ਸਿੱਖ ਧਰਮ ਨੂੰ ਉਭਾਰਨ ਵਾਸਤੇ।
ਵੀ ਸਿੱਖ ਧਰਮ ਛੱਡਣ ਬਾਰੇ ਸੋਚੇ ਵੀ ਨਾ। ਧਰਮ ਮਾੜਾ ਕੋਈ ਨਹੀਂ ਹੈਗਾ, ਹਿੰਦੂ, ਮੁਸਲਮਾਨ, ਸਿੱਖ, ਈਸਾਈ, ਸਾਰੇ ਧਰਮ ਚੰਗੇ ਨੇ, ਪਰ ਆਪੋ ਆਪਦੇ ਧਰਮਾਂ 'ਚ ਵਫਾਦਾਰ ਤੇ ਇਮਾਨਦਾਰ ਰਹਿਣ ਦੀ ਲੋੜ ਆ। ਸੋ ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਕਮੈਂਟਾਂ ਰਾਹੀਂ ਜ਼ਰੂਰ ਦੱਸਿਓ, ਸੁਝਾਅ ਦਿਓ ਕਿ ਕੀ ਕੀ ਸੁਧਾਰ ਕਰਨ ਦੀ ਲੋੜ ਆ। ਅੱਜ ਤੱਕ ਲਈ ਇੰਨਾ ਹੀ, ਬਹੁਤ ਬਹੁਤ ਧੰਨਵਾਦ। ਅਗਲੀ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ।